ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਦੱਬ ਕੇ ਗਾਂਹ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਗਰੀਬ ਦਾ ਫਾਇਦਾ ਹੋ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਵਿਜ਼ਿਟ ਆਪਣੀ ਹੈਗੀ ਆ ਪਿੰਡ ਸੁੱਧ ਸਿੰਘ ਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ, ਤਹਿਸੀਲ ਵੀ ਨੂੰ ਫ਼ਿਰੋਜ਼ਪੁਰ। ਬਾਈ ਪਿੱਪਲ ਦੇ ਫਾਰਮ ਤੇ ਪਹੁੰਚ ਚੁੱਕੇ ਆ। ਪਿਛਲੀ ਵਾਰ ਵੀ ਇਹਨੇ ਨੀਲੀ ਰਾਵੀ ਦਾ ਇੱਕ ਪੀਸ ਚੁਣ ਕੇ ਲਿਆਂਦਾ ਸੀ ਤੇ ਦੋਵੇਂ ਮਹੀਂ ਸੇਲ ਹੋ ਗਈਆਂ। ਐਰਕੀ ਨੀਲੀ ਰਾਵੀ ਦੇ ਵਿੱਚ ਇੱਕ ਅੱਤ ਪੀਸ ਫੇਰ ਤੇ ਦੂਜੀ ਵੀ ਥੋੜੀ ਜਿਹੀ ਨੀਲੀ 'ਚ ਆਉਂਦੀ ਹੈ, ਥੋੜੀ ਜਿਹੀ ਘੱਟ ਆ, ਇੱਕ ਜ਼ਿਆਦਾ ਪੀਸ ਆ ਜੀ। ਐਂਡ ਤੱਕ ਜ਼ਰੂਰ ਬਣੇ ਰਹੋ। ਨਰਖ ਪਰਖ ਫਰਜ਼ ਬਣਦਾ ਤੁਹਾਡਾ ਕਰਕੇ ਲਿਜਾਣ ਦਾ, ਕਰਕੇ ਲੈ ਕੇ ਜਾਇਓ, ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਵਾਰ-ਵਾਰ ਬੇਨਤੀ ਕਰਦੇ ਨੂੰ, ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਆ ਕਰੋ। ਠੀਕ ਹੈ ਜੀ, ਤੇ ਆਓ ਲਈਏ ਵਧੇਰੇ ਜਾਣਕਾਰੀ, ਕਰੀਏ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ। sandhu badarpuria channel ਵੇਖ ਸਾਰੇ ਦੇਸ਼ਾਂ ਵਿੱਚ ਵਿਦੇਸ਼ਾਂ ਦੇ ਵਿੱਚ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੁਹਾਡਾ ਬਹੁਤ ਧੰਨਵਾਦ ਜੀ ਸਾਡੇ ਕੋਲੇ ਆਉਣ ਦਾ ਜੀ।
ਠੀਕ ਹੈ ਜੀ, thank you ਜੀ।
ਹਾਂਜੀ ਹਾਂਜੀ
ਤੇ ਚੰਗਾ ਰਿਸਪੌਂਸ ਮਿਲਿਆ ਪਿਛਲੀ ਵਾਰ?
ਹਾਂਜੀ ਹਾਂਜੀ, ਇੱਕ ਘੰਟਾ ਹੀ ਨਹੀਂ ਲੱਗਾ ਜੀ, ਘੰਟੇ 'ਚ ਹੀ ਵਿਕ ਗਈਆਂ।
ਘੰਟੇ ਤੋਂ ਤੇ ਉੱਡ ਗਏ।
ਉੱਡ ਗਏ, ਉੱਡ ਗਏ ਜੀ। ਜਾਨਵਰ ਜੀ ਆਪਣੇ ਭਾਅ ਵਾਲੇ ਸੀ ਬਿਲਕੁਲ, ਹੈਗੇ ਵੀ ਚੰਗੇ ਸੀ ਜੀ।
ਹੂੰ, ਵਧੀਆ ਚੰਗੇ ਸੀ।
ਹਾਂਜੀ
ਇੱਕ ਤੁਸੀਂ ਨੀਲੀ ਰਾਵੀ ਦੇ ਜਿਹੜੇ ਬੈਲਟ ਦੇ ਵਿੱਚ ਬੈਠੇ ਜੇ, ਗੜ੍ਹ ਦੇ ਵਿੱਚ, ਤੇ ਨੀਲੀ ਰਾਵੀ ਦਾ ਪੀਸ ਲਿਆਉਂਦੇ ਜੇ ਜ਼ਰੂਰ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਐਰਕੀ ਫਿਰ ਦੋ।
ਹਾਂਜੀ, ਇਹ ਦੋ ਉਹ ਦੂਜੇ ਸੂਏ ਝੋਟੀ।
ਪਹਿਲਾਂ ਨਾਮ, ਪਿੰਡ ਦਾ ਐਡਰੈਸ ਨੋਟ ਕਰੀਏ, ਭੈਣ ਭਰਾਵਾਂ ਨੂੰ ਕਰਾਈਏ।
ਨਾਮ ਜੀ ਮੇਰਾ ਪਿੱਪਲ ਸਿੰਘ ਜੀ, ਪਿੰਡ ਸੁੱਧ ਸਿੰਘ ਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ, ਲਾਗੇ ਸ਼ਹਿਰ ਲੱਗਦਾ ਮੱਲਾਂ ਵਾਲਾ, ਮਖੂ ਲਾਗੇ ਜੀ, ਜੀਰਾ ਵੀ 15-16 ਕਿਲੋਮੀਟਰ ਜੀ ਲਾਗੇ, ਫ਼ਿਰੋਜ਼ਪੁਰ ਰੋਡ ਸਿੱਧਾ ਜੀ।
ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮੋਬਾਈਲ ਨੰਬਰ ਹੈਗਾ ਜੀ 9779502019, 9779502019।
ਤੇ ਠੀਕ ਹੈ ਜੀ, ਕਰੀਏ ਸ਼ੁਰੂਆਤ।
ਹਾਂਜੀ,
ਵਾਹ ਜੀ ਵਾਹ, ਮੈਂ ਨਾ ਕੋਈ ਵੀ ਨਿਸ਼ਾਨੀ ਕੋਝੀ ਨਹੀਂ ਕੱਢ ਸਕਦਾ ਜੀ।
ਨਹੀਂ ਕੁਛ ਜੀ,
ਚੀਜ਼ ਪੂਰੀ ਕੋਕੇ ਲਾਏ ਹੁੰਦੇ ਨਾ, ਜਿਵੇਂ ਪ੍ਰਮਾਤਮਾ ਨੂੰ ਕਹਿ ਦਈਏ, ਜਿਵੇਂ ਨਾ ਵਿਹਲੇ ਬਹਿ ਕੇ ਬਣਾਈ ਹੁੰਦੀ ਆ, ਤੇ ਸਾਰੀਆਂ ਨਿਸ਼ਾਨੀਆਂ ਨੂੰ ਕਵਰ ਕਰਦੀ ਆ।
ਫੁੱਲ ਵੱਡੀ ਝੋਟੀ। ਹਾਂਜੀ,
ਚਲੋ ਵੇਹਨੇ ਹੁਣ ਕਹਿੰਦੇ ਭਾਗਾਂ ਦੇ ਵਿੱਚ ਲਿਖੀ ਜਾਂਦੀ, ਕਹਿੰਦੇ ਘਰ ਦਾ ਸ਼ਿੰਗਾਰ ਬਣਦੀ ਆ, ਤੇ ਥਣ ਲੇਵੇ ਦੀ ਵੀ ਬਹੁਤ ਸੋਹਣੀ ਆ। ਵਾਹ ਜੀ ਵਾਹ, ਤੋਰਾ ਕਰਾਈਏ ਚੈੱਕ ਤੇ ਨਾਲ ਨਾਲ ਗੱਲਾਂ ਬਾਤਾਂ ਕਰੀਏ। ਇਹਦੇ ਮਗਰ ਕੀ ਕੱਟੀ ਤੇ ਕੱਟਾ?
ਮਗਰ ਵੀ ਕੱਟੀ ਆ ਜੀ।
ਕੱਟੀ ਆ ਗਈ ਆ ਜਿਹੜੀ 2 ਮਹੀਨੇ ਦੇ ਹੋ ਗਏ ਹੋਣਗੇ ਨਾ?
ਹਾਂਜੀ ਹਾਂਜੀ, 2 ਮਹੀਨੇ ਹੋਏ ਪੂਰੇ।
2 ਮਹੀਨੇ ਦੇ ਹੋ ਗਏ ਹੋਣਗੇ ਕੱਟੀ ਆ, ਹਨਾ?
2 ਕੁ ਮਹੀਨੇ 10 ਕਿਲੋ ਲਾ ਲਓ ਜੀ।
ਠੀਕ ਹੈ। ਇਹ ਰੈਡੀ ਦੁੱਧ ਕਿੰਨਾ ਬਾਈ ਪੱਕਾ?
10 ਕਿਲੋ ਕੰਡੇ ਵਾਲਾ ਜੀ ਦੁੱਧ ਇਹਦੇ ਥੱਲੇ ਝੋਟੀ।
10 ਕਿਲੋ ਕੰਡੇ ਵਾਲਾ ਦੁੱਧ ਸੱਜਣੋ ਰੈਡੀ ਆ। ਵਾਹ ਜੀ ਵਾਹ, ਕੱਦ ਵੇਖੋ ਝੋਟੀ ਦਾ। ਤੇ ਸੂਆ ਦੂਜਾ ਪਹਿਲਾ ਹੀ ਆ।
ਪਹਿਲਾ ਜੀ, ਪਹਿਲੇ ਸੂਏ ਜੀ।
ਅੱਛਾ, ਦੂਜੇ ਕਰਕੇ ਵੀ ਤੁਸੀਂ ਖਰੀਦ ਸਕਦੇ ਤੇ ਭਾਵੇਂ ਪਹਿਲੇ ਕਰਕੇ, ਦੱਸਦੇ ਪਹਿਲੇ ਹੀ ਆ। ਵਾਹ ਜੀ ਵਾਹ, ਮੋੜ ਲਿਆਓ, ਲੈ ਆਓ।
ਵਾਹ ਜੀ ਵਾਹ। ਲੈ ਆਓ।
ਹਾਂ ਨਾ ਕਮਲੀ।
ਸਾਰੀਆਂ ਨਿਸ਼ਾਨੀਆਂ ਨੂੰ ਨਾ ਕਵਰ ਕਰਦੀ, ਲੈ ਜਾਓ ਘਰੇ। ਵਾਹ ਜੀ ਵਾਹ। ਚੀਜ਼ ਤੇ ਕੱਦ ਕਾਠ ਵੱਡਾ ਸੱਜਣੋ, ਛੋਟਾ ਨਹੀਂ ਆ।
ਰੋਕ ਮਾੜੀ ਰੋਕ।
ਠੀਕ ਆ।
ਫੁੱਲ ਵੱਡੀ
ਹੂੰ।
ਰੋਕ ਕੇ ਰੱਖ।
ਬੱਚੇ ਦੇ ਜਾਣਾ ਇਹਨੇ।
ਹਾਂ ਹਾਂ।
ਹਾਂ, ਦੇਖ ਲਾ।
ਵਾਹ ਜੀ ਵਾਹ, ਬੱਚੇ ਦਾ ਕਰਦੀ ਹੈ ਨਾ।
ਸਿਰੇ। ਹਾਂ, ਬੱਚੇ ਦਾ ਤਾਂ
ਹਾਂ, ਬੱਚੇ ਦਾ ਕਰਦੀ ਜੀ,
ਹੂੰ।
ਇੱਕ ਮਿੰਟ ਨਹੀਂ ਪਾਸੇ ਹੁੰਦੀ ਜੀ।
ਠੰਡੀ ਸੀ ਬਿਲਕੁਲ।
ਠੀਕ ਆ ਜੀ, ਉਹ ਨਹੀਂ ਬੰਦ।
ਹਾਂ, ਠੰਡੀ ਸੀ ਲਾਓ।
ਠੀਕ ਆ ਜੀ।
ਹਾਂ, ਅੱਖੋਂ ਨਹੀਂ ਮਾਰਦੀ।
ਵਾਹ ਜੀ ਵਾਹ, ਥਣ ਲੇਵਾ ਵੇਖੋ ਕਰਮਾਂ ਵਾਲੀ ਨੂੰ ਕਿੱਡਾ ਸੋਹਣੇ ਥਣ ਲੱਗੇ। ਪਹਿਲਣ ਆ ਹਨਾ?
ਹਾਂਜੀ, ਪਹਿਲਣ ਫੁੱਲ ਵੱਡਾ ਕੱਦ ਆ ਜੀ ਝੋਟੀ ਦਾ।
ਪਹਿਲਣ ਆ। ਨਹੀਂ, ਕੱਦ ਵੱਡਾ ਏ, ਉਹ ਕੱਦ ਇਹ ਆ ਕਿ ਤੁਹਾਡੇ ਲਾਗੇ ਖੜਿਆ ਹੀ ਪਤਾ ਲੱਗਦਾ ਹਨਾ।
ਕੱਦ ਵੇਖੋ ਜੀ, ਫੁੱਲ ਵੱਡਾ। ਹਾਂਜੀ, ਫੁੱਲ ਵੱਡੀ ਝੋਟੀ।
ਤੇ ਗੱਲ ਰੇਟ ਦੀ ਕਰੀਏ, ਕਿੰਨੇ ਦੀ ਦੇ ਦਈਏ ਹੁਣ ਸਿਫਤਾਂ ਛੱਡ ਕੇ?
ਰੇਟ ਜੀ ਦੇ ਦਈਏ ਲੱਖ ਦੀ,
ਨਹੀਂ, ਇੰਨਾ ਨਾ ਕਰੀਏ, ਇੱਕੋ ਫਿਕਸ ਕਰੋ।
ਹੀਰਾ ਹੈ ਬਾਹਰ ਜੀ, ਹੈ ਵੀ ਹੀਰਾ ਨਾ।
85,000 ਦੀ ਦੇ ਦਾਂਗੇ। ਹਾਂ ਨਾ ਜੀ,
ਨਹੀਂ, ਧੱਕਾ
ਧੱਕਾ ਨਹੀਂ ਜੀ, ਝੋਟੀ ਵੱਡੀ ਆ।
ਝੋਟੀ ਵਾਲੇ ਵੀ ਨਿਗਾਹ ਮਾਰੋ ਨਾ ਬਾਹਰ ਹੋ ਜੀ।
ਨਹੀਂ, ਨਹੀਂ ਮਾਰਦੇ ਆ।
ਹਾਂ ਹਾਂ, ਚੀਜ਼ ਵੀ ਵੇਖੋ ਨਾ।
ਚੰਗੀ ਚੀਜ਼ ਹੈ, ਚੀਜ਼ ਚੰਗੀ ਹੈ, ਮਾੜੀ ਨਹੀਂ ਆ।
ਪਹਿਲਾਂ ਨਾ
ਸਿਫਤ ਕੀਤੀ, ਚੀਜ਼ ਚੰਗੀ ਆ ਤੇ
ਝੋਟੀ।
ਇਹ ਪਹਿਲਾਂ ਨੇ ਬਾਹਰ ਹੋ ਜੀ, ਨਾਲੇ ਦੋ ਕੱਟੀ ਵੀ ਮਗਰ ਵੇਖੋ ਸਾਹਮਣੇ ਇੱਧਰ।
ਡਬਲ ਫਾਇਦਾ ਆ ਜਾਊਗਾ।
ਹਾਂਜੀ,
ਹਾਂ,
ਚੱਲ ਬਾਈ, ਪਿੱਪਲ ਸਿਆਂ ਕਰਦੇ, ਐਂਡ ਹੀ ਕਰਦੇ, ਇੱਕੋ ਫਿਕਸ ਰੇਟ ਕਰਦੇ।
82 ਦੀ ਦੇ ਦਾਂਗੇ ਜੀ। ਹਾਂ ਨਾ
80 ਦੀ ਕਰਦੇ ਪੂਰੇ ਦੀ, ਜਾਣ ਦੇ।
ਦੇ ਦਾਂਗੇ 80 ਦੀ ਜੀ।
ਛੋੜ ਛੱਪਾ ਨਾ ਕਰੀਂ ਤੇ 80,000 ਦੀ
ਤੂੰ ਖੁਸ਼ ਰਹਿ।
ਹਾਂਜੀ, 80 ਜੋ ਨਾ ਵੀਰ ਜੀ ਛੋੜ ਹੀ ਹੋਣੀ ਆ।
ਦੇ ਆ। ਥੋੜੀ ਬਾਰੀ 1000 2000 ਛੱਡ ਦੇ।
ਮੇਰਾ ਵੀਰ ਇਹ ਨਾ ਕੋਈ ਕਵੇ ਵੀ 75 ਦੀ ਦੇ ਦੇ ਜਾਂ 80 ਦੇ ਵਿੱਚੋਂ ਕੋਈ ਆਪਾਂ 500 ਰੁਪਈਆ ਛੋੜ ਕਰ ਦਾਂਗੇ ਖੁੱਲੀ।
ਠੀਕ ਆ, ਠੀਕ ਹੈ, ਮੌਕੇ ਤੇ।
ਹਾਂਜੀ, ਮੌਕੇ ਤੇ ਜੀ।
ਠੀਕ ਹੈ, ਇੱਕ ਆ ਗਈ।
ਹਾਂਜੀ, ਇਹ ਦੂਜੇ ਸੂਏ ਝੋਟੀ ਜੀ।
ਹੂੰ।
ਇਹਦੇ ਥੱਲੇ 8 ਕਿਲੋ ਦੁੱਧ ਆ ਜੀ।
ਅੱਛਾ ਜੀ, ਵਾਹ ਜੀ ਵਾਹ, 8 ਕਿਲੋ ਮਧਰੀ ਡੋਲੀ ਹਨਾ।
ਹਾਂਜੀ, ਮਧਰੀ ਡੌਲੀ ਦੀ, ਪਾਕਿਸਤਾਨੀ ਨੀਲੀ, ਮਧਰੀ ਡੌਲੀ ਦੀ।
ਐਨੂੰ ਕਰ ਦਿਓ ਧੱਕਾ ਮਾਰ ਕੇ ਨਾ, ਥਾਂ ਲੇਵੇ ਦੀ ਬਣਤਰ ਵਿਖਾ ਦਈਏ।
ਲਓ ਜੀ,
ਹਾਂਜੀ ਹਾਂਜੀ, ਐ ਪੱਧਰ ਜੀ।
ਠੀਕ ਹੈ, ਇੱਕੋ ਜਿਹੇ ਥਾਂ ਹਨਾ, ਪੱਧਰ ਥਾਂ ਲੇਵਾ।
ਚਵਾਈ ਬਰਾਬਰ ਥੋੜੀ ਬਾਈ ਰੱਖਦੀ, ਚਵਾਈ ਬਰਾਬਰ ਜੀ।
ਅੱਛਾ ਜੀ,
ਹਾਂਜੀ
ਚਵਾਈ ਦਾ ਨਹੀਂ ਫਰਕ ਭੋਰਾ ਵੀ ਹੁੰਦਾ।
ਹੈਗਾ ਫਰਕ।
ਹਾਂਜੀ ਹਾਂਜੀ।
ਠੀਕ ਹੈ, ਲਓ ਜੀ ਸੱਜਣੋ, ਨੇੜ ਤੋਂ ਚੈੱਕ ਕਰ ਲਓ।
ਹਾਂ, ਚਵਾਈ ਦਾ ਨਹੀਂ ਫਰਕ ਭੋਰਾ ਵੀ।
ਤੇ ਕੱਟੀ ਆ ਗਈ ਆ ਜਿਹੜੀ ਆ ਗਈ ਹਨਾ।
ਮਗਰ ਇਹਦੇ ਵੀ ਕੱਟੀ ਜੀ ਆ ਜਿਹੜੀ। ਹਾਂਜੀ
ਇਹ ਕਿੰਨੇ ਕੁ ਚਿਰ ਦੀ ਹੋਊ? ਇਹ ਡੇਢ ਕੁ ਮਹੀਨੇ ਦੀ ਹੋਊ ਇਹਦੀ ਹੋਊਗੀ।
ਹਾਂਜੀ, ਡੇਢ ਕੁ ਮਹੀਨਾ ਹੋ ਗਿਆ ਜੀ ਸੂਈ ਨੂੰ।
ਇਹ ਘੱਟ ਹੋ ਹੋਣਾ। ਤੇ
ਉਹਦਾ ਮਹੀਨਾ ਦੱਸਿਆ ਘਰ ਵਾਲਿਆਂ ਦਾ, ਆਪਾਂ ਡੇਢ ਲਾ ਲਈਏ।
ਚਲੋ ਤੋਰਾ ਕਰਾਈਏ ਝੋਟੀ ਦਾ। ਇਹ ਵੀ ਨੀਲੀ ਰਾਵੀ ਚ ਪੱਖ ਰੱਖਦੀ ਹੈ।
ਇਹ ਪਾਕਿਸਤਾਨੀ ਨੀਲੀ ਰਾਵੀ ਜੀ, ਮਧਰੀ ਡੌਲੀ ਦੀ, ਦੋਵੇਂ ਅੱਖਾਂ ਨੀਲੀਆਂ।
ਹਾਂ, ਅੱਖਾਂ ਬਿੱਲੀਆਂ ਤੇ ਪੈਰਾਂ ਦੇ ਜਿਹੜੇ ਪਿਛਲੇ ਖੋਰੇ ਉਹ ਧੋਤੇ ਆ। ਤੇ ਦੁੱਧ 8 ਕਿਲੋ, 8 ਕਿਲੋ ਪੱਕਾ।
ਦੁੱਧ 8 ਕਿਲੋ ਜੀ।
ਲਓ ਜੀ, ਗਲੀ ਚ ਇੱਥੋਂ ਘੁਮਾ ਲਓ ਕੋਈ। ਲਓ ਭਾਈ ਸੱਜਣੋ, ਮਧਰੀਆਂ ਡੌਲੀਆਂ ਚ ਝੋਟੀ ਪੂਰੀ ਛਿੱਕੇ ਬੰਦ ਆ। ਠੀਕ ਹੈ ਜੀ, ਲੈ ਆਓ।
ਠੰਡੀ ਸੀ।
ਤੇ ਫੇਸ ਕੁਆਲਿਟੀ, ਸਿੰਗ ਸੁੰਗ ਵੀ ਨਿੱਕਾ ਬਿਲਕੁਲ। ਲਓ ਜੀ, ਤੇ ਬਾਈ ਪਿੱਪਲ ਸਾਹਿਬ, ਇਹਦੀ ਕੀਮਤ ਕਿੰਨੀ ਕਰਦੀ ਹੈ?
ਇਹਦੀ ਕੀਮਤ ਜੀ ਦੇ ਦਈਏ 80,000 ਦੀ।
ਮਾਨ ਤਾਨ ਖੁੱਲਾ ਕਰ।
ਚੰਗੀ ਆ ਝੋਟੀ।
75 ਦੀ ਦੇ ਦੇ, ਹਾਂ ਤੇ ਨਹੀਂ। ਜੈਸ ਨੂੰ ਅਖੀਰਲਾ ਪੀਸ ਆ, ਜਾਰੀ ਨਹੀਂ ਤੁਹਾਨੂੰ ਆਂਦੇ।
ਚਲੋ ਜਾਣ ਦੋ 75 ਜਾਣ ਦੋ, ਖੁਸ਼ ਹੀ ਆ ਖੁਸ਼ ਆਪਾਂ ਹੀ, ਤੁਸੀਂ ਕਹਿ ਤਾ ਜੋ ਏ।
ਠੀਕ ਆ, ਖੁਸ਼ ਜੀ? ਠੀਕ ਹੈ ਜੀ। ਲਓ ਸੱਜਣੋ, ਲਾਸਟ 75 ਤੇ 80 ਦੋਵਾਂ ਦਾ ਮੁੱਲ ਫਿਕਸ ਆ, ਬਾਕੀ ਕੋਈ ਜ਼ਿਆਦਾ ਨਾ ਖੇੜੇ ਪਵੇ।
ਦੋਵਾਂ ਮਗਰ ਹੀ ਕੱਟੀਆਂ।
ਦੋ ਮਗਰ ਹੀ ਕੱਟੀਆਂ ਤੇ ਕੱਟੀਆਂ ਵੀ ਸਾਹਮਣੇ ਤੁਸੀਂ ਵੇਖ ਰਹੇ ਜੀ, ਤੇ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਜਾਓ।
ਚੰਗੀਆਂ ਸੰਭੀਆਂ ਪਈਆਂ।
ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ।
ਸਤਿ ਸ੍ਰੀ ਅਕਾਲ।